ਇਦਾਂ ਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ 'ਚ ਲੋਕ ਉਮੀਦ ਛੱਡ ਚੁੱਕੇ ਸੀ ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ ਉਦੋਂ ਵੱਧ ਦਿਹਾੜੀ ਕਰੇਗਾ ਬਸ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਜਿਦੇ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਲੈ ਕੇ ਜਾਂਦਾ ਸੀ ਆਪਣੀ ਬੱਚੀ ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ ਪੰਜਾਬ ਨੰਬਰ 1 اور نیشنل ਸਰਵੇਜ نیشنل ਸਰਵੇ 2 ਸਾਲ ਬਾਅਦ ਹੁੰਦਾ ਹੈ 2017 ਚ ਆਪਾਂ 29ਵੇਂ ਨੰਬਰ ਤੇ ਸੀਗੇ ਤੇ ਅੱਜ ਨੰਬਰ 1 ਤੇ ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ ਇਹਦੇ ਪਿੱਛੇ ਮਿਹਨਤ ਲੱਗੀ ਆ ਤੁਸੀਂ ਨੇਸ਼ਨ ਬਿਲਡਰ ਹੋ ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਸ਼ਬਦਾਂ ਪੱਖੋਂ ਵੀ ਹੋਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਹੈ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ 1 ਆਇਆ ਔਰ ਨੰਬਰ 1 ਵੀ ਬਾਈ ਫਾਰ ਇਹ ਨਹੀਂਗਾ ਵੀ 1% ਨਾਲ ਤੋਂ 14 14% 15 15% 17 17% ਨਾਲ ਨਹੀਂ ਤਾਂ ਸਰਕਾਰੀ ਸਕੂਲਾਂ ਬਾਰੇ ਇਹੀ ਮਸ਼ਹੂਰ ਸੀਗਾ ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ ਕੋਈ ਫਿਊਜ ਉੜ ਗਿਆ ਕੋਈ ਟੂਟੀ ਖਰਾਬ ਹੋ ਗਈ ਕੋਈ ਪੱਖਾ ਖਰਾਬ ਹੋ ਗਿਆ ਉਹਦੇ ਵਾਸਤੇ ਕੈਂਪਸ ਮੈਨੇਜਰ ਰੱਦ ਕੇ ਦੇ ਮੰਗਦਾ ਹੁੰਦਾ ਤਾਂ ਅੱਡਾ ਹੈਡਮਾਸਟਰ ਦਾ ਕੰਮ ਪ੍ਰਿੰਸੀਪਲ ਦਾ ਕੰਮ ਸੁਪਰਵੀਜ਼ਨ ਕਰਨਾ ਕਿ ਕੋਈ ਪੜਾਈ ਤੋਂ ਖੁਦ ਨਹੀਂ ਕੰਮੀ ਚੱਲ ਰਹੇ ਡਰਦੇ ਹੁੰਦੇ ਸੀ ਸਕੂਲ ਜਾਣ ਤੋਂ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਹਾਂ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਕਰ ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗਿਆ ਬਿਲਕੁਲ ਹੀ ਰਿਵਰਸ ਹੋ ਗਿਆ ਜੀ ਇਹ ਬਹੁਤ ਵੱਡੀ ਗੱਲ ਸੋ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜਾਓ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੇ ਰਹਿਣ ਵਧਾਈਆਂ ਉਹਨੂੰ ਵਾਦਾ ਕੀਤਾ ਸੀ ਕਿ ਜੇ ਉਹ ਪੈਨ ਦੇਵੋਗੇ ਤੁਹਾਡੇ ਹੱਕੇ ਚ ਚੱਲੂਗਾ ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ ਐਸੇ ਤਰ੍ਹਾਂ ਵਿਦਿਆ ਦਾ ਦਾਨ ਵਿਦਿਆ ਵਿਚਾਰੀ ਤਾਂ ਪਰਉਪਕਾਰੀ ਐਸੇ ਤਰ੍ਹਾਂ ਵਿਦਿਆ ਦਾ ਦਾਨ ਤੁਸੀਂ ਜਿਹੜਾ ਉਹ ਵੰਡਦੇ ਰਹੋ ਔਰ ਫਸਟ ਆਉਂਦੇ ਰਹੋ ਸੈਕੰਡ ਆਉਂਦੇ ਰਹੋ ਔਰ ਪੰਜਾਬ ਨੂੰ ਨੰਬਰ 1 ਬਣਾਉਂਦੇ ਰਹੋ ਬਹੁਤ ਬਹੁਤ ਧੰਨਵਾਦ